ਯੁੱਧ ਨਸ਼ੇ ਦੇ ਵਿਰੁੱਧ ਪ੍ਰੋਗਰਾਮ ਦੇ ਤਹਿਤ ਬਠਿੰਡਾ ਪੁਲਿਸ ਦੇ ਵੱਲੋਂ ਅਨੋਖਾ ਹੀ ਉਪਰਾਲਾ ਕੀਤਾ ਜਾਂਦਾ ਹੈ ਜਿੱਥੇ ਕਿ ਬਠਿੰਡਾ ਪੁਲਿਸ ਨੇ ਬਾਸਕਟਬਾਲ ਟੂਰਨਾਮੈਂਟ ਕਰਵਾਇਆ ਗਿਆ ਦੱਸਦੇ ਕਿ ਇਸ ਵਿੱਚ ਪੂਰੇ ਪੰਜਾਬ ਚੋਂ 8 ਟੀਮਾਂ ਨੇ ਹਿੱਸਾ ਲਿਆ ਜੁੱਥੇ ਕਿ ਫਾਈਨਲ ਮੁਕਾਬਲਾ ਜਲੰਧਰ ਤੇ ਸ੍ਰੀ ਮੁਕਸਬ ਸਾਹਿਬ ਦੀਆਂ ਟੀਮਾਂ ਦੇ ਵਿੱਚ ਰੰਗਦਾ ਜਿਦੇ ਵਿੱਚ ਜਲੰਧਰ ਐਲਪੀਯੂ ਜੇਤੂ ਰਹਾ ਦੱਸਦੇ ਕਿ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਇਸ ਮੁਹਿੰਮ ਦੇ ਤਹਿਤ ਅਲੱਗ-ਅਲੱਗ ਪ੍ਰੋਗਰਾਮ ਕੀਤੇ ਜਾ ਰਹੇ ਨੇ ਜਿਨਾਂ ਚਿਕ ਸਕੂਲੀ ਬੱਚਿਆਂ ਦੇ ਹੁਣ ਸਿੱਖਿਆ ਚ ਵੇ ਸਬਜੈਕਟ ਜੋ ਹੈ ਉਹ ਸ਼ਾਮਿਲ ਕੀਤਾ ਗਿਆ ਤੇ ਦੂਜੇ ਪਾਸੇ ਪੰਜਾਬ ਪੁਲਿਸ ਵੀ ਲਗਾਤਾਰ ਵੱਖਰੇ-ਵੱਖਰੇ ਉਪਰਾਲੇ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰ ਰਹੀ ਹੈ ਤੇ ਦੂਜੇ ਪਾਸੇ ਉਹਨਾਂ ਨੂੰ ਚੰਗੀਆਂ ਚੀਜ਼ਾਂ ਜਿਨ੍ਹਾਂ ਵਿੱਚ ਖੇਡਾਂ ਵੀ ਨੇ ਉਹਨਾਂ ਵੱਲ ਜੋੜ ਰਹੀ ਹੈ ਉਹਨਾਂ ਦੇ ਨਾਲ ਜੁੜ ਰਿਹਾ ਤਾਂ ਜੋ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ ਜਿਨ੍ਹਾਂ ਨੇ ਗੁਰਨੰਤ ਅਰੇਸ਼ਾ ਜੀ ਤਾਰਿਸ਼ ਮਦਦਰਾ ਅੱਜ ਜਿਹੜੀ ਗੇਮਾਂ ਚੈਸ ਨੰਬਰ 2 ਅਨੁਵਾਈ ਕਰਕੇ ਨਾਮ ਰੱਖ ਦਿੱਤਾ ਬਹੁਤ ਵਧੀਆ ਅਰੇਂਜਮੈਂਟ ਸੀਗਾ ਪਹਿਲੀ ਵਾਰੀ ਸਾਨੂੰ ਸੱਦੇ ਇਹਨਾਂ ਨੇ ਫੋਰਸ ਲਾਈਨ ਵਾਲਿਆਂ ਨੇ ਟੂਰਨਾਮੈਂਟ ਬਹੁਤ ਸ਼ਾਨਦਾਰ ਕਰਾਇਆ ਅੱਗੇ ਵੀ ਆਪਾਂ ਇਦਾਂ ਹੀ ਆਦੇ ਰਾਂਗੇ ਸਾਨੂੰ ਮਿਲਣਗੇ ਤੇ ਇੱਦਾਂ ਹੀ ਆਪਾਂ ਜੋਰ ਮਾਰਦੇ ਰਹਿਣਗੇ ਬਹੁਤ ਵਧੀਆ ਅਰੇਂਜਮੈਂਟ ਸੀ ਖਾਣ ਖੇਡ ਦਾ ਰੈਂਸਨ ਦਾ ਸਭ ਬਹੁਤ ਵਧੀਆ ਸੀ ਇਹ ਕਲਪਨਿਕ ਪਟਾਖੇ ਨੂੰ ਪਾ ਲਿਆ ਤੁਹਾਨੂੰ ਕੀ ਕਹਣਾ ਹੈ ਨਵ ਜਿਹੜੀ ਗੇਮ ਸੀ ਜੇ ਤੁਸੀਂ ਬਸ ਮੈਨੂੰ ਉਮੀਦ ਤਾਂ ਨਹੀਂ ਸੀ ਕਿ ਉਦਾਂ ਪਰ ਉਹਨਾਂ ਨੇ ਪੂਰੇ ਟੂਰਨਾਮੈਂਟ ਨੂੰ ਦੇਖ ਕੇ ਬੈਸਟ ਪਲੇਅਰ ਕੱਢਿਆ ਸ਼ਾਇਦ ਸਕੋਰਿੰਗ ਜ਼ਿਆਦਾ ਸੀ ਪਰ ਮਿਹਨਤ ਕੀਤੀ ਦਾ ਬੈਸਟ ਪਲੇਅਰ ਬਣਿਆ ਤੇ ਆਪਾਂ ਫਰਸਟ ਆਏ ਅਜੇ ਨੌਜਵਾਨਾਂ ਨੂੰ ਕੀ ਮੈਸੇਜ ਦੱਸਾਂ ਫੁੱਲਰ ਬੱਲੇਟ ਕੋਈ ਨੀ ਮੋਰਵੋਟ ਉੱਤੇ ਜਾ ਰਹੇ ਨੇ ਨੌਜਵਾਨਾਂ ਨੂੰ ਕੋਈ ਮੈਸੇਜ ਹੈ ਕਿ ਜਿੰਨਾ ਗੇਟ ਸਕਦੇ ਜਿੰਨਾ ਅੱਗੇ ਜਾ ਸਕਦੇ ਜਾਓ ਬਸ ਨਸ਼ਿਆਂ ਤੋਂ ਦੂਰ ਰਹੋ ਤੇ ਵਧੀਆ ਖੇਡੋ ਤੇ ਬਹੁਤ ਸਕੋਪ ਹੈ ਖੇਡਾਂ ਵਿੱਚ ਜੋ ਮੁਹਿੰਮ ਚੱਲ ਗਈ ਹੈ ਯੁੱਧ ਨਸ਼ਾ ਵਿਰੁੱਧ ਉਸ ਮੁਹਿੰਮ ਦੇ ਤਹਿਤ ਅੱਜ ਡੀਸੀ ਸਾਹਿਬ ਪਟਨਾ ਤੇ ਐਸਐਸਪੀ ਸਾਹਿਬ ਬਟਨਾ ਨੇ ਤੇ ਇੱਕ ਬਹੁਤ ਵਧੀਆ ਬਾਸਕਟਬਾਲ ਦਾ ਜੋ ਮੈਚ ਉਹਦਾ ਆਯੋਜਨ ਕੀਤਾ ਸੀਗਾ ਜੋ ਪੂਰਾ ਦਿਨ ਚੱਲਿਆ ਤੇ ਉਹਦਾ ਫਾਈਨਲ ਹੋਇਆ ਤੇ ਇਹਦੇ ਵਿੱਚ ਬਹੁਤ ਵਧੀਆ ਸਪੋਰਟਸਮੈਨਸ਼ਿਪ ਦੀ ਜੋ ਸਪਿਰਟ ਉਹ ਬੱਚਨ ਨੂੰ ਮਿਲੀ ਤੇ ਬਹੁਤ ਚੰਗਾ ਉਪਰਾਲਾ ਹੈ ਇਹਦੇ ਨਾਲ ਇੱਕ ਤੋਂ ਬੱਚੇ ਨਸ਼ਾ ਤੋਂ ਦੂਰ ਰਹਿਣਗੇ ਤੇ ਇਹ ਕੁਨਾ ਦੇ ਜੋ ਫਿਜ਼ੀਕਲ ਤੇ ਮੈਂਟਲ ਫਿਟਨੈਸ ਹੈ ਉਹਦੇ ਵੱਲ ਬਹੁਤ ਜ਼ਿਆਦਾ ਉਹਨਾਂ ਨੂੰ ਫਾਇਦਾ ਹੋਗਾ ਤੇ ਇਸ ਤਰ੍ਹਾਂ ਦੇ ਉਪਰਾਲੇ ਗਾਂ ਵੀ ਚਾਲੂ ਰਹਿਣ ਕੇ ਤੇ ਜੋ ਜਿਸ ਤਰ੍ਹਾਂ ਦਾ ਕੰਮ ਇੱਥੇ ਚੱਲ ਰਿਹਾ ਹੈ ਐਨਫੋਰਸਮੈਂਟ ਫਰੰਟ ਤੇ ਤੇ ਅਵੇਰਨੈਸ ਫਰੰਟ ਤੇ ਉਧਰ ਲਈ ਪਟਨਾ ਐਡਮਿਨਿਸਟ੍ਰੇਸ਼ਨ ਬਹੁਤ ਜ਼ਿਆਦਾ ਬਧਾਈ ਦਾ ਪਾਤਰ ਥੈਂਕ ਯੂ ਸੋ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਖਾਸ ਕਰਕੇ ਇਹ ਇਹੀ ਕਿ ਨੌਜਵਾਨ ਨਸ਼ਾ ਤੋਂ ਦੂਰ ਰਹਿਣ ਤੇ ਸਪੋਰਟਸ ਹੈ ਯੋਗਾ ਹੈ ਮੈਡੀਟੇਸ਼ਨ ਹੈ ਇਹਦੇ ਵਿੱਚ ਆਪਣੇ ਆਪ ਨੂੰ ਮਸਰੂਫ ਰੱਖਣ ਤੇ ਕੋਈ ਨਾ ਕੋਈ ਹੋਬੀ ਜ਼ਰੂਰ ਅਡਾਪਟ ਕਰਨੀ ਚਾਹੀਦੀ ਹੈ ਤੇ ਇਸ ਤਰ੍ਹਾਂ ਦਾ ਜੋ ਪੀਅਰ ਪ੍ਰੈਸ਼ਰ ਹੁੰਦਾ ਹੈ ਜਾਂ ਜੋ ਬੈਡ ਕੰਪਨੀ ਹੁੰਦੀ ਹੈ ਉਸ ਤੋਂ ਦੂਰ ਰਹਿਣਾ ਚਾਹੀਦਾ ਹੈ ਅੱਜ ਜਿਵੇਂ ਹਰ ਸਾਲ ਦੀ ਤਰ੍ਹਾਂ ਆਪਾਂ ਇੱਥੇ ਪੁਲਿਸ ਲਾਈਨ ਵਿੱਚ ਇਹ ਜਿਹੜਾ ਆਪਣਾ ਬਾਸਕਟਬਾਲ ਦਾ ਗਰਾਊਂਡ ਬਣਿਆ ਹੋਇਆ ਇਹਦੇ ਵਿੱਚ ਪੂਰੇ ਪੰਜਾਬ भर ਦੀ ਵੱਖ-ਵੱਖ ਟੀਮਾਂ ਜਿਹੜੀ ਹੈ ਕਿ ਇੱਥੇ ਬਾਸਕਟਬਾਲ ਦੇ ਖੇਡਣ ਦੇ ਵਾਸਤੇ ਆਉਂਦੀਆਂ ਨੇ ਤੇ ਹਰ ਸਾਲ ਆਪਾਂ ਇਹ ਪ੍ਰੋਗਰਾਮ ਕਰਾਉਂਦੇ ਹਾਂ ਪੁਲਿਸ ਡਿਪਾਰਟਮੈਂਟ ਵੱਲੋਂ ਕਰਾਇਆ ਜਾਂਦਾ ਹੈ ਤੇ ਅੱਜ ਇਹ ਪ੍ਰੋਗਰਾਮ ਕਰਾਇਆ ਗਿਆ ਤੇ ਇਹਦੇ ਵਿੱਚ ਜਿਹੜਾ ਹੈਗਾ ਫਾਈਨਲ ਮੈਚ ਉਹ ਵੇਖਣ ਆਪਾਂ ਇੱਥੇ ਆਏ ਸੀ ਇਹ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧੀ ਮੁਹਿੰਮ ਹੈ ਉਹਦੇ ਅਧੀਨ ਹੀ ਆਪਾਂ ਸਾਰੇ ਪ੍ਰੋਗਰਾਮ ਜਿਹੜੇ ਹੈ ਕਿ ਉਹ ਕਰਾ ਰਹੇ ਨੇ ਤੇ ਅ ਸਿਰਫ ਇੱਕ ਹੀ ਕੋਸ਼ਿਸ਼ ਹੈਗੀ ਹੈ ਇੱਕ ਹੀ ਮੰਨਤਾ ਹੋਵੇਗਾ ਕਿ ਨਸ਼ਿਆਂ ਨੂੰ ਆਪਾਂ ਖਤਮ ਕਰਨਾ ਹੈ ਤੇ ਜਿਹੜੀ ਯੂਥ ਹੈ ਉਹਨਾਂ ਦੀ એનર્ਜੀ ਨੂੰ ਪ੍ਰੋਪਰਲੀ ਚੈਨਲਾਈਜ਼ ਕਰਨਾ ਹੈ ਪਾਵੇਂ ਉਹ ਐਜੂਕੇਸ਼ਨ ਦੇ ਵੱਲ ਹੋਵੇ ਪਾਵੇਂ ਖੇਡਾਂ ਦੇ ਵੱਲ ਹੋਵੇ ਤੇ ਪਰ ਕਿਸੇ ਵੀ ਤਰੀਕੇ ਨਾਲ ਆਪਾਂ ਨਸ਼ੇ ਨੂੰ ਜਿਹੜਾ ਹੈਗਾ ਉਹ ਖਤਮ ਕਰਨਾ ਹੈ ਇਹਦੇ ਕਰਕੇ ਹੀ ਸਰਕਾਰ ਵੱਖ-ਵੱਖ ਸਕੀਮਾਂ ਜਿਹੜਾ ਹੈਗਾ ਉਹ ਲੈ ਕੇ ਆ ਰਹੀ ਹੈ ਜਿੱਥੇ ਇਨਫੋਰਸਮੈਂਟ ਤੇ ਪੁਲਿਸ ਜਿਹੜੀ ਹੈ ਕੀ ਕਾਰਵਾਈ ਕਰ ਰਹੀ ਹੈ ਉਹਦੇ ਨਾਲ ਨਾਲ ਅਵੇਅਰਨੈਸ ਦੇ ਖੇਡਾਂ ਦੇ ਵੱਲ ਗਰਾਊਂਡਸ ਬਣਾਉਣ ਦੇ ਵਾਸਤੇ ਇਕੁਪਮੈਂਟਸ ਪ੍ਰੋਵਾਈਡ ਕਰਨ ਦੇ ਵਾਸਤੇ ਜਿਮਸ ਪ੍ਰੋਵਾਈਡ ਕਰਾਉਣ ਦੇ ਵਾਸਤੇ ਲਾਇਬ੍ਰੇਰੀ ਜਿਹੜੀ ਹੈ ਕਿ ਲ ਉਸ ਆਪਾ ਜਿਲੇ ਵਿੱਚ ਜਿਹੜੀ ਹੈ ਕਿ ਉਹ ਬਣਾਈਆਂ ਨਹੀਂ ਤੇ ਕੋਸ਼ਿਸ਼ ਇਹ ਹੈ ਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਕਿਸੇ ਤਰੀਕੇ ਨਾਲ ਉਹਨੂੰ ਇਹ ਨਾ ਲੱਗੇ ਕਿ ਉਹਦੇ ਕੋਲ ਸੁਵਿਧਾਵਾਂ ਜਿਹੜੀ ਹੈ ਕਿ ਉਹ ਅਵੇਲੇਬਲ ਨਹੀਂ ਹੈ ਕਿ ਹੈ ਤੇ ਨਾਲ ਹੀ ਜਿਹੜਾ ਆਪਣਾ ਨਸ਼ਾ ਛੁਡਾਓ ਕੇਂਦਰ ਹੈ ਉਹਦੀ ਦੀ ਵੀ ਆਪਾਂ ਕੈਪੈਸਿਟੀ ਵਧਾਈ ਹੈ ਤੇ ਆਪਾਂ ਹਰ ਇੱਕ ਨੌਜਵਾਨ ਨੂੰ ਬਸ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਫਿਕਰ ਨਾ ਕਰੋ ਆਪਾਂ ਤੁਹਾਡੇ ਨਾਲ ਜੇ ਤੁਹਾਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਸਹਾਇਤਾ ਦੀ ਲੋੜ ਹੈ ਕਿ ਆਪਾਂ ਵਿੱਚ ਉਹ ਡੈਡਿਕਸ਼ਨ ਦੇ ਵਾਸਤੇ ਹੋਏ ਪਾਵੇਂ ਉਹ ਕਿਸੇ ਹੋਰ ਤਰੀਕੇ ਨਾਲ ਕਈ ਸਾਰੇ ਇਹੋ ਜਿਹੇ ਬੱਚੇ ਹੈਗੇ ਆ ਜਿਨ੍ਹਾਂ ਨੂੰ ਖੇਡਾਂ ਦੇ ਸਮਾਨ ਦੇ ਵਾਸਤੇ ਆਪਾਂ ਇਹ ਕਈ ਤਰੀਕੇ ਤੇ ਤੁਸੀਂ ਪਹਿਲਾਂ ਵੀ ਵੇਖਿਆ ਕਿ ਕਈ ਬੱਚੇ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਬੇਸਿਕ ਇਕਵਿਪਮੈਂਟ ਜਿਹੜਾ ਹੈਗਾ ਉਹ ਨੈਸ਼ਨਲ ਇੰਟਰਨੈਸ਼ਨਲ ਵੀ ਖੇਡ ਸਕਦੇ ਨੇ ਪਰ ਉਹਨਾਂ ਨੂੰ ਅਵੇਲੇਬਲ ਨਹੀਂ ਹੁੰਦੇ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਹੈ ਜੇ ਤੁਹਾਨੂੰ ਕਿਸੇ ਵੀ ਇਕਵਿਪ ਇਹ ਹੋਇਆ ਕਿ ਤੁਹਾਨੂੰ ਹੋਰ ਵੀ ਕਿਸੇ ਤਰੀਕੇ ਨਾਲ ਸਹਾਇਤਾ ਦੀ ਲੋੜ ਹੈ ਕਿ ਤੁਸੀਂ ਜ਼ਰੂਰ ਮੇਰੇ ਦਫ਼ਤਰ ਆਓ ਆਪਾਂ ਤੁਹਾਨੂੰ ਇੰਸ਼ੋਰ ਕਰਾਂਗੇ ਕਿ ਤੁਹਾਨੂੰ ਇਸ ਕਰਕੇ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਹੋਵੇ ਕਿਸੇ ਤਰ੍ਹਾਂ ਜਿਵੇਂ ਪਹਿਲਾਂ ਕਿਹਾ ਮੇਰੇ ਕੋਲ ਜ਼ਾਂਦਰ ਪੰਚਾਇਤਾਂ ਆਂਦੀਆਂ ਗਰਾਊਂਡ ਤੇ ਲੈਬਰੀ ਪਹਿਲਾਂ ਦੇ ਸੀ ਨਾਲੀਆਂ ਛੜਕਾਂ ਵਾਸਤੇ ਦੇਖੋ ਇਹ ਜਿਹੜਾ ਹੈਗਾ ਸਰਕਾਰ ਦਾ ਸਿਰਫ ਮੈਂ ਪਹਿਲਾਂ ਵੀ ਕਿਹਾ ਕਿ ਆਪਣੀ ਪੂਰੀ ਕੋਸ਼ਿਸ਼ ਇਹ ਹੈ ਕਿ ਜੇ ਆਪਾਂ ਬੱਚਿਆਂ ਨੂੰ ਸਹੀ ਇੱਕ ਮਾਹੌਲ ਦਿਵਾਗੇ ਤੇ ਉਹਨਾਂ ਨੂੰ ਜਿਹੜੀ ਅੱਜ ਦੀ ਉਹਨਾਂ ਦੀ ਜ਼ਰੂਰਤ ਹੈ ਜਿਹੜਾ ਉਹ ਚਾਹੁੰਦੇ ਆ ਉਹ ਤੁਸੀਂ ਜ਼ਿਲ੍ਹਾ ਲਾਇਬ੍ਰੇਰੀ ਦੇਖ ਲਓ ਉਹਦਾ ਵੀ ਉਦਘਾਟਨ ਮੈਨੂੰ ਲੱਗਦਾ ਹਫ਼ਤੇ ਇੱਕ ਵਿੱਚ ਹੋ ਜਾਊਗਾ ਉਹ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਬਣਾਈ ਹੈ ਉੱਥੇ ਅੱਜ ਹੁਣੇ ਉਦਘਾਟਨ ਵੀ ਨਹੀਂ ਹੋਇਆ ਮੈਂ ਉੱਥੇ ਦੇਖ ਰਿਹਾ ਕਿ ਕਟੋਕਰ ਵੀ 30 40 ਬੱਚੇ ਹੁਣ ਵੀ ਉੱਥੇ ਆਉਣਾ ਸ਼ੁਰੂ ਹੋ ਗਏ ਤੇ ਮਤਲਬ ਇਹ ਤਾਂ ਇੱਕ ਚੇਂਜ ਤਾਂ ਹੈ ਜਿੱਥੇ ਰੂਰਲ ਲਾਇਬ੍ਰੇਰੀਜ਼ ਆਪਾਂ ਬਣਾ ਰਹੇ ਉੱਥੇ ਬੱਚੇ ਆ ਰਹੇ ਆਂ ਤੇ ਜਿੱਤੇ ਲਾਇਬ੍ਰੇਰੀਜ਼ ਮੈਂ ਤੁਹਾਨੂੰ ਉਹ ਦਿਖਾ ਦੇਣਾ ਕਿ ਮੇਰੇ ਕੋਲ ਜਿੰਨੀ ਵੀ ਐਪਲੀਕੇਸ਼ਨਸ ਆਈਆਂ ਹਨ ਪੰਚਾਇਤਾਂ ਦੇ ਤਰਫੋਂ ਉਹਦੇ ਵਿੱਚੋਂ ਲਾਇਬ੍ਰੇਰੀ ਤੇ ਖੇਡ ਦਾ ਸਟੇਡੀਅਮ ਜਿਹੜਾ ਹੈਗਾ ਉਹਨਾਂ ਨੇ ਲਿਸਟ ਵਿੱਚ ਪਾਇਆ ਹੋਇਆ ਹੈ ਤੇ ਮੈਂ ਬੇਨਤੀ ਫਿਰ ਇਹ ਕਰਾਂਗਾ ਕਿ ਆਪਾਂ ਕਿਸੇ ਵੀ ਤਰੀਕੇ ਨਾਲ ਇਸ ਤਰੀਕੇ ਦੀ ਜੋ ਤੁਹਾਨੂੰ ਕੋਈ ਚੀਜ਼ ਦੀ ਜ਼ਰੂਰਤ ਹੈ ਸਰਕਾਰ ਕਦੀ ਫੰਡਸ ਦੇ ਵਾਸਤੇ ਤੁਹਾਨੂੰ ਪਰੇਸ਼ਾਨ ਨਹੀਂ ਕਰੋ ਠੀਕ ਥੈਂਕ ਯੂ ਅੱਜ ਬਠਿੰਡਾ ਪੁਲਿਸ ਔਰ ਬਠਿੰਡਾ ਪ੍ਰਸ਼ਾਸਨ ਨੇ ਮਿਲ ਕੇ ਪੁਲਿਸ ਲਾਈਨ ਬਠਿੰਡਾ ਚ ਇੱਕ ਬਾਸਕਟਬਾਲ ਟੂਰਨਾਮੈਂਟ ਕਰਾਇਆ ਸੀ ਜਿਹੜਾ ਸਵੇਰੇ ਅਰਲੀ ਮਾਰਨਿੰਗ ਸ਼ੁਰੂ ਹੋ ਕੇ ਸਾਡੇ ਕੋਲ 8 ਬਾਸਕਟਬਾਲਸ ਦੀ 올ਓਵਰ ਪੰਜਾਬ ਤੋਂ ਵੱਖ-ਵੱਖ ਟੀਮਾਂ ਆਈਆਂ ਸੀ ਜਿਹਦਾ ਫਾਈਨਲ ਮੈਚ ਐਲਪੀਯੂ ਜਲੰਧਰ ਔਰ ਸ਼੍ਰੀ ਮੁਕਸਰ ਸਾਹਿਬ ਦੀ ਟੀਮ ਦਾ ਹੋਇਆ ਤੇ ਜਿਸ ਇਸ ਚ ਇਹਦਾ ਬੇਸਿਕਲੀ ਤੁਹਾਨੂੰ ਪਤਾ ਹੈ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਯੁਧ ਨਸ਼ਿਆਂ ਵਿਰੁੱਧ ਦੇ ਮਹਿੰਮ ਚੱਲ ਰਹੀ ਹੈ ਉਹਦੇ ਤਹਿਤ ਔਰ ਗਵਰਨਮੈਂਟ ਆਫ ਇੰਡੀਆ ਦਾ ਨਸ਼ਾ ਮੁਕਤ ਭਾਰਤ ਅਭਿਆਨ ਇਹ ਜੁਆਇੰਟਲੀ ਅਸੀਂ ਇਹਨਾਂ ਦੋਨਾਂ ਮੈਸੇਜਸ ਨੂੰ ਕਨਵੇ ਕਰੰਡੀ ਇਹ ਅੱਜ ਇਵੈਂਟ ਕਰਾਇਆ ਸੀ ਜਿਹਦੇ ਚ ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਪੀਐਸ ਪੀਸੀਐਲ ਜਤਿੰਦਰ ਜੈਨ ਸਰ ਚੀਫ ਗੈਸ ਸਗੇ ਔਰ ਡੀਸੀ ਸਾਹਿਬ ਏਡੀਸੀ ਏਡੀਸੀ ਜੀ ਏਡੀਸੀ ਡੀ ਔਰ ਇਹਨਾਂ ਦੇ ਆਈਐਸ ਪ੍ਰੋਬੇਸ਼ਨਲ ਦੇ ਨਾਲ ਸਾਡੇ ਜ਼ਿਲ੍ਹੇ ਦੇ ਸਾਰੇ ਆਫੀਸਰਸ ਔਰ ਬਟੇਨਾ ਸ਼ਹਿਰ ਦੇ ਐਸਐਚਓ ਸਾਰਿਆਂ ਨੇ ਇਹਦੇ ਚ ਅਟੈਂਡੈਂਸ ਦਿੱਤੀ ਕਿੰਨਾ ਕਿ ਸਹਾਇਕ ਦੇਖੋ ਜੀ ਤੁਸੀਂ ਵੀ ਸਾਡੇ ਇਹਨਾਂ ਇਵੈਂਟਸ ਜਾਂਦੇ ਹੋ ਮੇਰੇ ਖਿਆਲ ਤਾਂ बिगिनिंग ਤੋਂ ਹੀ ਬੜਾ ਪੋਜ਼ਿਟਿਵ ਜਿਹਾ ਮਾਹੌਲ ਬਣ ਜਾਂਦਾ ਕਿਉਂਕਿ ਰੂਟੀਨ ਚ ਅਸੀਂ ਇਨਫੋਰਸਮੈਂਟ ਤਾਂ ਕਰਦੇ ਰਹਿੰਦੇ ਆ ਪਰ ਪੁਲਿਸ ਲਈ ਵੀ ਇਸ ਤਰ੍ਹਾਂ ਦੇ سپورਟਿੰਗ ਇਵੈਂਟਸ ਕਿਉਂਕਿ ਸਾਡੇ ਜ਼ਿਲ੍ਹੇ ਚ ਬੜੇ ਅੱਛੇ ਸਪੋਰਟਸ ਦੇ ਅਚੀਵਰਸ ਆ ਸਾਡੇ ਐਸਪੀ ਹੈੱਡਕੁਆਟਰ اے ਆਈਜੀ ਕਾਊਂਟਰ ਇੰਟੈਲੀਜੈਂਸ ਵਗੈਰਾ ਸੋ ਇਸ ਤਰ੍ਹਾਂ ਦਾ ਮਾਹੌਲ ਬੱਚਿਆਂ ਨੂੰ ਪੋਜ਼ਿਟਿਵ ਵੱਲ ਪ੍ਰੇਰਿਤ ਕਰਦਾ ਤੁਸੀਂ ਆਪ ਵੀ ਦੇਖਦੇ ਹੋ ਜਦ ਤੁਸੀਂ ਇਹ ਕਨਵੇ ਕਰੋਗੇ ਮੈਸੇजेस ਕਿ ਬਠਿੰਡਾ ਪੁਲਿਸ ਨੇ ਇਸ ਤਰ੍ਹਾਂ ਦਾ سپورਟਿੰਗ ਇਵੈਂਟ ਕਰਾਇਆ ਤੇ ਬੱਚੇ ਆਪਣੇ ਆਪ ਇਹਦੇ ਵੱਲ ਅਟ੍ਰੈਕਟ ਹੁੰਦੇ ਆ ਜਿਵੇਂ ਅਸੀਂ ਪ੍ਰਾਈਜ਼ ਵੀ ਦਿੰਦੇ ਆ ਸਰ ਵਰਤਨ ਨਾਲ ਨਾਲ ਵੱਖਰੇ ਵੱਖਰੇ ਟਰੋਫੀਜ਼ ਦਿੱਤੀਆਂ ਸੋ ਇਹ ਸਾਰਾ ਪੋਜ਼ਿਟਿਵ ਵੱਲ ਨੂੰ ਬੱਚਿਆਂ ਨੂੰ ਲੈ ਕੇ ਜਾਂਦਾ ਹੈ ਕਿ ਨਸ਼ੇ ਦੇ ਕੋਣ ਨੂੰ ਤਿਆਗੋ ਤੇ ਪੜ੍ਹਾਈ ਆ ਸਪੋਰਟਸ ਵੱਲ ਜਾਓ ਜੋ ਕਿ ਤੁਹਾਡਾ ਅੱਗੇ ਕਰੀਅਰ ਬਣਾ ਸਕਦਾ ਹੈ ਔਰ ਤੁਹਾਨੂੰ ਇੱਕ ਪੋਜ਼ਿਟਿਵ ਦਿਸ਼ਾ ਨਿਰਦੇਸ਼ ਮਿਲਦੇ ਸੋ ਇਸੇ ਉਪਰਾਲੇ ਤੇ ਹੈ ਤਾਂ ਅਸੀਂ ਪਹਿਲਾਂ ਵੀ ਵਕਫਾ ਪ੍ਰੋਗਰਾਮ ਕਰਦੇ ਰਹਿੰਦੇ ਹਾਂ ਤੇ ਅੱਗੇ ਵੀ ਸਾਡਾ ਇਹੀ ਮਹਿੰਮ ਜਾਰੀ ਰਹੇਗੀ